ਜਦੋਂ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੁੰਦਾ ਹੈ, ਉਹ ਤੋਂ 10 ਦਿਨ ਬਾਅਦ ਦੇ ਵਿੱਚ ਅਰਸ਼ ਡੱਲਾ ਜ਼ਿੰਮੇਵਾਰੀ ਲੈਂਦਾ, ਉਹ ਕਹਿੰਦਾ ਕਤਲ ਮੈਂ ਕੀਤਾ ਹੈ। ਜਿਹੜੀ ਅੱਜ ਤੁਹਾਨੂੰ ਮੈਂ ਕਰਤੂਤ ਦੱਸਣੀ ਹੈ ਕਿ ਹਰੀਨੌ ਦਾ ਕਤਲ ਅੰਮ੍ਰਿਤਪਾਲ ਨੇ ਕਿਉਂ ਕਰਵਾਇਆ। ਜਦੋਂ ਉਹਦੇ ਪਿਤਾ ਦੇ ਕੋਲੋਂ ਪੁੱਛਿਆ ਗਿਆ, ਉਹ ਕਹਿੰਦਾ ਜੀ ਨਹੀਂ, ਉਹ ਸ਼ਸਤਰਧਾਰੀ ਨਹੀਂ ਹੈਗਾ, ਮਤਲਬ ਅੰਮ੍ਰਿਤ ਨਹੀਂ ਛਕਿਆ, ਉੱਦਾਂ ਸ੍ਰੀ ਸਾਹਿਬ ਪਾ ਕੇ ਘੁੰਮਦਾ ਰਿਹਾ, ਬੇਅਦਬੀ ਕੀਤੀ। ਉਹਦਾ ਨਾਲ ਦਾ ਸਾਥੀ ਪੁੱਛ ਰਿਹਾ ਕਿ ਜਦੋਂ ਤੁਸੀਂ ਮਾਲ ਛਕਦੇ ਸੀ, ਯਾਨੀ ਕਿ ਚਿੱਟਾ ਲਾਉਂਦੇ ਸੀ, ਕਹਿੰਦਾ ਉਹ ਤਾਂ ਨਹੀਂ ਆਡੀਓ ਲੀਕ ਹੋਈ? ਕਹਿੰਦਾ ਨਹੀਂ, ਉਹ ਤਾਂ ਨਹੀਂ ਹੋਈ। ਮੇਰੇ ਅੰਮ੍ਰਿਤਪਾਲ ਨੇ ਤੇ ਮੇਰੇ ਹਰਪ੍ਰੀਤ ਨੇ ਮੇਰਾ ਜਲੂਸ ਕੱਢਤਾ। ਕਹਿੰਦਾ ਹਰਪ੍ਰੀਤ ਚਿੱਟਾ ਲਾਉਂਦਾ। ਅੰਮ੍ਰਿਤਪਾਲ ਦਾ ਭਾਪਾ ਪਹਿਲਾਂ ਕਾਂਗਰਸੀ ਹੈ, ਇਹ ਚੇਤੇ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੀਰ ਮੱਲੀਆ ਪਰਿਵਾਰ, ਮੈਂ ਪਹਿਲਾਂ ਹੀ ਇਹ ਟੈਗ ਲਾ ਚੁੱਕਾ ਅੰਮ੍ਰਿਤਪਾਲ ਦੇ ਪਰਿਵਾਰ ਤੇ, ਔਰ ਮੇਰੇ ਇਹ ਕੋਈ ਕਹਿਣ ਦੀ ਗੱਲ ਨਹੀਂ ਹੈਗੀ ਕਿ ਮੈਂ ਇਕੱਲਾ ਕਹਿ ਰਿਹਾ। ਤਕਰੀਬਨ ਜਿਹੜੇ ਵੀ ਪੰਥ ਦਰਦੀ ਲੋਕ ਨੇ ਜਾਂ ਜਿਹੜੇ ਸਿਧਾਂਤਾਂ ਤੋਂ ਜਾਣੂ ਨੇ, ਉਹ ਸਾਰੇ ਹੀ ਕਹਿ ਰਹੇ ਨੇ। ਅੱਜ ਮੈਂ ਇਸ ਪਰਿਵਾਰ ਦੀ ਇੱਕ ਨਵੀਂ ਕਰਤੂਤ ਤੁਹਾਨੂੰ ਦੱਸਣੀ ਹੈ। ਸਭ ਤੋਂ ਪਹਿਲਾਂ ਮੈਂ ਕਲੀਅਰ ਕਰ ਦਿੰਦਾ, ਬਹੁਤ ਲੋਕ ਮੈਨੂੰ ਫੋਨ ਕਰਕੇ ਕਹਿੰਦੇ ਨੇ ਕਿ ਤੁਸੀਂ ਪੰਥ ਦੋਖੀ ਹੋ, ਪੰਥ ਦੇ ਵਿਰੋਧ ਇਹੋ ਜਿਹੀ ਸ਼ਬਦਾਵਲੀ ਵਰਤਦੇ ਹੋ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਮੇਰੇ ਲਈ ਕੁਝ ਨਹੀਂ ਹੈਗਾ ਤੇ ਨਾ ਹੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕਿਸੇ ਨੂੰ ਮੰਨਦੇ ਹਾਂ, ਪਰ ਜਿਹੜੀਆਂ ਕਰਤੂਤਾਂ ਨੇ ਉਹ ਨਸ਼ਰ ਕਰਨੀਆਂ ਜ਼ਰੂਰੀ ਹੁੰਦੀਆਂ ਨੇ। ਧਿਆਨ ਦੇ ਨਾਲ ਸੁਣਿਓ ਔਰ ਆਪਣੀ ਰਾਏ ਜ਼ਰੂਰ ਦਿਓ। ਮੈਨੂੰ ਫੋਨ ਕਰਿਆ ਕਰੋ, ਕਮੈਂਟਾਂ ਵਿੱਚ ਲਿਖ ਦਿਆ ਕਰੋ, ਮੈਨੂੰ ਈਮੇਲ ਕਰ ਦਿਆ ਕਰੋ। ਜਦੋਂ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੁੰਦਾ ਹੈ, ਉਹ ਤੋਂ 10 ਦਿਨ ਬਾਅਦ ਦੇ ਵਿੱਚ ਅਰਸ਼ ਡੱਲਾ ਜ਼ਿੰਮੇਵਾਰੀ ਲੈਂਦਾ, ਉਹ ਕਹਿੰਦਾ ਕਤਲ ਮੈਂ ਕੀਤਾ ਹੈ। ਤੇ ਅਸਲ ਉਹਦੇ ਪਿੱਛੇ ਇਹ ਸੀ ਕਿ ਅੰਮ੍ਰਿਤਪਾਲ ਨੂੰ ਬਚਾਇਆ ਗਿਆ ਸੀ। ਚਲੋ ਇਹ ਪ੍ਰੋਪਗੈਂਡਾ ਜਿਹੜਾ ਸੋਸ਼ਲ ਮੀਡੀਆ ਤੇ ਛਿੜਿਆ ਰਿਹਾ, ਪੁਲਿਸ ਇਨਵੋਲਵ ਹੈਗੀ ਹੈ, ਇਨਵੈਸਟੀਗੇਸ਼ਨ ਪੁਲਿਸ ਨੇ ਕੀਤਾ ਹੈ, ਪਰ ਜਿਹੜੀ ਅੱਜ ਤੁਹਾਨੂੰ ਮੈਂ ਕਰਤੂਤ ਦੱਸਣੀ ਹੈ ਕਿ ਹਰੀਨੌ ਦਾ ਕਤਲ ਅੰਮ੍ਰਿਤਪਾਲ ਨੇ ਕਿਉਂ ਕਰਵਾਇਆ, ਇਹ ਬਹੁਤ ਵੱਡੀ ਅਪਡੇਟ ਹੈ। ਹਰੀਨੌ ਜਿਹੜਾ ਨੌਜਵਾਨ ਜਿਹਦਾ ਕਤਲ ਹੁੰਦਾ ਹੈ, ਉਹਦੇ ਕੋਲੇ ਕੁਝ ਰਿਕਾਰਡਿੰਗਾਂ ਅੰਮ੍ਰਿਤਪਾਲ ਦੇ ਪਰਿਵਾਰ ਦੀਆਂ ਨੇ। ਸਭ ਤੋਂ ਪਹਿਲਾਂ ਤਾਂ ਜਿਹੜਾ ਅੰਮ੍ਰਿਤਪਾਲ ਦਾ ਭਰਾ ਹੈ ਹਰਪ੍ਰੀਤ ਸਿੰਘ ਹੈਪੀ, ਜਿਹਨੂੰ ਆਪਾਂ ਨਸ਼ੇੜੀ ਵੀ ਕਹਿੰਦੇ ਆ, ਮੈਂ ਇਕੱਲਾ ਨਹੀਂ ਕਹਿੰਦਾ, ਪੰਜਾਬ ਦੇ ਉਹ ਲੋਕ ਕਹਿੰਦੇ ਜਿਨ੍ਹਾਂ ਨੇ ਉਹ ਕਰਤੂਤ ਵੇਖੀ ਹੈ।
ਦੂਜੀ ਗੱਲ, ਉਹਨੇ ਕਕਾਰਾਂ ਦੀ ਬੇਅਦਬੀ ਕੀਤੀ। ਜਦੋਂ ਉਹਦੇ ਪਿਤਾ ਦੇ ਕੋਲੋਂ ਪੁੱਛਿਆ ਗਿਆ, ਉਹ ਕਹਿੰਦਾ ਜੀ ਨਹੀਂ, ਉਹ ਸ਼ਸਤਰਧਾਰੀ ਨਹੀਂ ਹੈਗਾ, ਮਤਲਬ ਅੰਮ੍ਰਿਤ ਨਹੀਂ ਛਕਿਆ, ਉੱਦਾਂ ਸ੍ਰੀ ਸਾਹਿਬ ਪਾ ਕੇ ਘੁੰਮਦਾ ਰਿਹਾ, ਬੇਅਦਬੀ ਕੀਤੀ। ਤੇ ਇੱਕ ਉਹਦੀ ਆਡੀਓ ਜਿਹੜੀ ਵਾਇਰਲ ਹੋਈ ਹੈ ਗੱਡੀ ਦੇ ਵਿੱਚ ਬੈਠਿਆਂ ਦੀ, ਉਹਦਾ ਨਾਲ ਦਾ ਸਾਥੀ ਪੁੱਛ ਰਿਹਾ ਕਿ ਜਦੋਂ ਤੁਸੀਂ ਮਾਲ ਛਕਦੇ ਸੀ, ਯਾਨੀ ਕਿ ਚਿੱਟਾ ਲਾਉਂਦੇ ਸੀ, ਕਹਿੰਦਾ ਉਹ ਤਾਂ ਨਹੀਂ ਆਡੀਓ ਲੀਕ ਹੋਈ? ਕਹਿੰਦਾ ਨਹੀਂ, ਉਹ ਤਾਂ ਨਹੀਂ ਹੋਈ, ਉਹ ਆਪ ਕਹਿ ਰਿਹਾ। ਤੇ ਦੂਜੀ ਗੱਲ, ਅੰਮ੍ਰਿਤਪਾਲ ਦਾ ਪਿਓ, ਮੈਂ ਤਾਂ ਵੈਸੇ ਭਾਪਾ ਸ਼ਬਦ ਵਰਤਦਾ ਹੁੰਦਾ, ਉਹਨੇ ਕਿਹਾ, ਉਹ ਕਹਿੰਦਾ ਮੇਰੀ ਔਲਾਦ ਨੇ ਮੇਰਾ ਜਲੂਸ ਕੱਢਤਾ। ਹੁਣ ਜਿਹੜੀ ਨਵੀਂ ਉਹ ਆਡੀਓ ਆਈ ਹੈ, ਤੇ ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਇਆ ਕੋਈ ਪੰਥ ਦੇ ਚੌਧਰੀ ਦੇ ਜਾਂ ਘੜੰਮ ਚੌਧਰੀ ਦੇ, ਉਹ ਮੇਰੇ ਨਾਲ ਕੰਟੈਕਟ ਕਰਕੇ ਉਹ ਆਡੀਓ ਲੈ ਸਕਦਾ ਹੈ। ਉਹਦੇ ਵਿੱਚ ਉਹਦਾ ਭਾਪਾ ਸਿੱਧਾ ਕਹਿੰਦਾ, ਕਹਿੰਦਾ 3-4 ਲੱਖ ਰੁਪਈਆ ਮੈਨੂੰ ਕੈਨੇਡਾ ਤੋਂ ਆਉਂਦਾ, ਮੇਰੇ ਅੰਮ੍ਰਿਤਪਾਲ ਨੇ ਤੇ ਮੇਰੇ ਹਰਪ੍ਰੀਤ ਨੇ ਮੇਰਾ ਜਲੂਸ ਕੱਢਤਾ। ਕਹਿੰਦਾ ਹਰਪ੍ਰੀਤ ਚਿੱਟਾ ਲਾਉਂਦਾ, ਇਹ ਉਹਨੇ ਗੱਲ ਕਹੀ ਹੈ। ਤੇ ਜਿਹੜੀਆਂ ਅਸ਼ਲੀਲ ਆਡੀਓ ਹਰਕਤ ਵਾਇਰਲ ਹੋਈਆਂ ਨੇ ਅੰਮ੍ਰਿਤਪਾਲ ਦੀਆਂ, ਕਿਤੇ ਕਹਿੰਦਾ ਕੈਨੇਡਾ ਦੀ ਕੁੜੀ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ, ਕਿਤੇ ਇੰਗਲੈਂਡ ਦੀ ਕੁੜੀ, ਕਿਤੇ ਅਮਰੀਕਾ ਦੀ ਕੁੜੀ। ਉਹਦੇ ਵਿੱਚ ਹੋਰ ਵੀ ਬੜਾ ਕੁਝ ਬੋਲਿਆ ਗਿਆ। ਖੈਰ ਮੈਂ ਉਹ ਨਸ਼ਰ ਨਹੀਂ ਕਰਨਾ ਚਾਹੁੰਦਾ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਇਹ ਤੇ ਕਰਤੂਤ ਜਿਹੜਾ ਪੰਥ ਦਾ ਵਾਰਸ ਬਣਨ ਨੂੰ ਫਿਰਦਾ ਹੈ ਅੰਮ੍ਰਿਤਪਾਲ, ਉਹਦੀ ਹੈ। ਜੇ ਕੋਈ ਆਮ ਬੰਦੇ ਦੀ ਹੋਵੇ ਅਸੀਂ ਗੱਲ ਨਹੀਂ ਕਰਨੀ, ਕਿਉਂਕਿ ਚੜ੍ਹਦੀ ਉਮਰ ਦੇ ਵਿੱਚ ਜਾਂ ਚੜ੍ਹਦੀ ਜਵਾਨੀ ਦੇ ਵਿੱਚ ਇਹ ਗਲਤੀਆਂ ਹਰੇਕ ਇਨਸਾਨ ਕਰਦਾ ਹੈ, ਕੋਈ ਵਿਰਲਾ ਬਚਿਆ ਹੋਊ। ਪਰ ਜਿਹੜਾ ਬੰਦਾ ਪੰਥ ਦਾ ਠੇਕੇਦਾਰ ਬਣੇ, ਉਹਦੇ ਤੇ ਸਵਾਲ ਉੱਠਣੇ ਜਾਇਜ਼ ਨੇ, ਕਿਉਂਕਿ ਕਲੰਕ ਸਾਡੀ ਕੌਮ ਤੇ ਪਹਿਲਾਂ ਵੀ ਲੱਗਿਆ। ਮੈਂ ਇੱਕ ਬੇਨਤੀ ਕਰਨੀ ਹੈ, ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਸ ਵਕਤ ਜਦੋਂ ਬ੍ਰਾਹਮਣ ਦੇ ਨਾਲ ਵਿਪਰ ਦੇ ਨਾਲ ਗੰਢ ਤੁੱਪ ਕੀਤੀ ਅੰਗਰੇਜ਼ਾਂ ਨੇ, ਤੇ ਬ੍ਰਾਹਮਣ ਨੇ ਪਤਾ ਕੀ ਕੀਤਾ ਉਸ ਵਕਤ? ਉਸ ਵਕਤ ਸਭ ਤੋਂ ਪਹਿਲਾਂ ਬੇਸਵਾ ਜਿਹੜੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਚੁਬਾਰੇ ਚੜ੍ਹਾਈ, ਸ਼ੁਰੂਆਤ ਕੀਤੀ, ਕੰਜਰੀਆਂ ਨਚਾਈਆਂ, ਨਜਾਇਜ਼ ਉਹਨੇ ਸਾਦੀਆਂ ਮੈਰਿਜਾਂ ਕਰਵਾਈਆਂ, ਤੇ ਫਿਰ ਉਹਦਾ ਰਾਜ ਅੰਗਰੇਜ਼ਾਂ ਨੇ ਖੋਹਿਆ ਸੀ। ਤੇ ਇਹੀ ਕਰਤੂਤਾਂ ਸਾਡੇ ਜਿਹੜੇ ਅੱਜ ਪੰਜਾਬ ਦੇ ਵਾਰਸ ਬਣਨ ਨੂੰ ਤਿਆਰ ਨੇ, ਉਹਨਾਂ ਦੀਆਂ ਨਸ਼ਰ ਹੋ ਰਹੀਆਂ ਨੇ। ਮੈਨੂੰ ਇਤਰਾਜ਼ ਕੋਈ ਨਹੀਂ, ਮੈਦਾਨ ਖੁੱਲ੍ਹਾ ਪਿਆ। ਜਿਹੜੇ ਬੰਦੇ ਨੇ ਸਿਆਸੀ ਪਿੜ ਦੇ ਵਿੱਚ ਆਉਣਾ ਹੈ, ਉਹ ਆ ਸਕਦਾ ਹੈ। ਪੰਜਾਬ ਦਾ ਕੋਈ ਵਾਰਸ ਬਣੇ, ਕੋਈ ਖਾਲਿਸਤਾਨ ਬਣਾਵੇ, ਕੋਈ ਸਿੱਖ ਰਾਜ ਦੀ ਗੱਲ ਕਰੇ, ਸਾਨੂੰ ਕੋਈ ਚਿੰਤਾ ਨਹੀਂ। ਮੈਂ ਤਾਂ ਬਹੁਤ ਵਾਰੀ ਇਹ ਗੱਲ ਕਹੀ ਹੈ, ਮੇਰੀ ਐਡੀ ਵੱਡੀ ਔਕਾਤ ਨਹੀਂ ਕਿ ਮੈਂ ਆਪਣੇ ਪਿੰਡ ਦੇ ਵਿੱਚ ਪੰਚਾਇਤ ਮੈਂਬਰ ਬਣ ਸਕਾਂ, ਤੇ ਨਾ ਅਸੀਂ ਬਣਨਾ। ਪਰ ਅਸੀਂ ਤਾਂ ਉਹ ਫਾਨੇ ਆ ਜਿੱਥੇ ਫਾਨਾ ਲੱਗ ਜਾਂਦਾ ਨਾ, ਚੀਕਾਂ ਪੈਂਦੀਆਂ ਨੇ। ਤਰਖਾਣ ਕੋਲੇ ਜਾ ਕੇ ਦੇਖਿਓ, ਜਦੋਂ ਮੰਜੇ ਦੀ ਚੂਲ ਢਿੱਲੀ ਹੁੰਦੀ ਹੈ ਨਾ, ਤਰਖਾਣ ਕਹਿੰਦਾ ਫਾਨਾ ਲਾਉਣਾ ਪਊ, ਤੇ ਮੰਜਾ ਵੀ ਟਾਈਟ ਹੋ ਜਾਂਦਾ, ਜਿਹੜਾ ਪੈਂਦਾ ਮੰਜੇ ਤੇ ਉਹਨੂੰ ਵੀ ਨਜ਼ਾਰਾ ਆਉਂਦਾ। ਅਸੀਂ ਤਾਂ ਉਹ ਫਾਨੇ ਆ। ਤੇ ਹੁਣ ਗੱਲ ਚੇਤੇ ਰੱਖਿਓ, ਜਿਹੜੀਆਂ ਮੈਂ ਗੱਲਾਂ ਕਹੀਆਂ ਨੇ, ਇਹ ਆਨਲਾਈਨ ਪਈਆਂ ਨੇ ਇੰਟਰਨੈਟ ਤੇ, ਸੋਸ਼ਲ ਮੀਡੀਆ ਤੇ, ਤੁਸੀਂ ਚੈੱਕ ਕਰ ਸਕਦੇ ਹੋ। ਜਿੱਥੇ ਮੈਂ ਗਲਤ ਹੋਇਆ ਮੈਨੂੰ ਕਹਿ ਦਿਓ। ਪਰ ਜੇ ਪੰਥ ਦੇ ਵਾਰਸ ਅਖਵਾਉਣ ਵਾਲਿਆਂ ਦੀਆਂ ਆਹ ਕਰਤੂਤਾਂ ਨੇ, ਉਹਦਾ ਪਿਓ ਖੁਦ ਕਹਿ ਰਿਹਾ ਕਿ ਮੇਰੀ ਔਲਾਦ ਗੰਦੀ ਹੈ, ਮੇਰੀ ਔਲਾਦ ਨੇ ਮੇਰਾ ਜਲੂਸ ਕਢਾਇਆ ਹੈ। ਤੇ ਇੱਕ ਹੋਰ ਬੇਨਤੀ, ਇਹ ਬੇਨਤੀ ਇੰਨਾ ਕੁ ਸੱਚ ਹੈ, ਸਭ ਨੂੰ ਪਤਾ, ਮੈਨੂੰ ਕਹਿਣ ਦੀ ਲੋੜ ਨਹੀਂ। ਅੰਮ੍ਰਿਤਪਾਲ ਦਾ ਭਾਪਾ ਪਹਿਲਾਂ ਕਾਂਗਰਸੀ ਹੈ, ਇਹ ਚੇਤੇ ਕਰ ਲਿਓ। ਇਦੋਂ ਵੱਧ ਹੋਰ ਕੁਝ ਨਹੀਂ ਕਹਿਣਾ, ਰਿਸਰਚ ਤੁਸੀਂ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।